ਰਾਤ ਨੂੰ ਤਾਂ ਮਸ਼ੀਨ ਕੋਈ ਚੱਲਦੀ ਨਹੀਂ, ਕਾ- ਕਾ- ਰਾਤ ਨੂੰ ਕਾਹਤੋਂ ਲਾਏ ਜਾ ਰਹੇ?
ਇਹਨਾਂ ਤੋਂ ਇਹੀ ਪਤਾ ਕਰਿਆ ਵੀ ਚਲੋ ਦਿਨੇ ਤਾਂ ਹੈਗੀ ਆ ਸਮੱਸਿਆ ਵੀ ਪੰਜ ਸੱਤ ਦਿਨ ਕੋਈ ਨਹੀਂ ਨਹੀਂ ਆਉਂਦੀ, ਵੀ ਰਾਤ ਨੂੰ ਤਾਂ ਕੋਈ ਕ- ਕੱਟ ਦਾ ਆਈਡੀਆ ਹੀ ਨਹੀਂ ਕੋਈ, ਕਿਉਂਕਿ ਰਾਤ ਨੂੰ ਕਿਹੜਾ ਕੋਈ ਕੰਮ ਕਰਨਾ ਇਹਨਾਂ ਨੇ।
ਰਾਤ ਵੀ ਅਸੀਂ ਆਏ ਸੀਗੇ ਜੀ ਇੱਥੇ। ਪਹਿਲਾਂ ਇਹ ਕਹਿੰਦੇ ਵੀ ਦਸ ਵਜੇ ਲਾਈਟ ਆ ਜੂਗੀ। ਦਸ ਵਜੇ ਲਾਈਟ ਆਈ, ਦੋ ਮਿੰਟ ਚੱਲੀ, ਫਿਰ ਕਹਿੰਦੇ ਗਿਆਰਾਂ ਵਜੇ ਦਾ ਪਾਵਰ ਕੱਟ ਆ ਗਿਆ। ਗਿਆਰਾਂ ਵਜੇ ਦਸ ਪੰਜ ਸੱਤ ਮਿੰਟ ਚੱਲੀ, ਫਿਰ ਆਂਦੇ ਜੀ ਫਿਰ ਇੱਕ ਘੰਟੇ ਦਾ ਪਾਵਰ ਕੱਟ ਬਾਰਾਂ ਵਜੇ। ਸਮਝ ਲਓ ਵੀ ਇਹਨਾਂ ਨੇ ਘੰਟਾ ਘੰਟਾ ਕਰਕੇ ਦੋ ਢਾਈ ਵਜੇ ਤੇ।
ਕਿਉਂ ਜੇ ਹਰ ਵਾਰ-ਵਾਰ ਇਹ ਗੱਲ ਘੁਮਾਉਂਦੇ ਆ ਵੀ ਕਾਹ ਤੋਂ ਘੁਮਾਉਂਦੇ ਵੇਖ ਲੈ ਚੀਜ਼ ਦੇ ਵਿੱਚ ਹਰ ਤੋਂ ਵਿੱਚ ਦੇ ਵਿੱਚ ਬੰਦੇ ਇਹੋ ਜਿਹੇ ਜੇ ਸਾਡੇ ਘਰਾਂ 'ਚ ਧਮਕੀ ਦਿੰਦੇ ਕਿ ਮੈਂ ਕਹਿੰਦਾ ਐਂ ਬੋਲਿਆ, ਇੱਥੇ ਬੰਦਾ ਵਿੱਚ ਮੌਜੂਦ ਹੀ ਹੈ ਜਾ ਕੇ ਇੱਥੇ ਉਧਰੋਂ ਬੋਲਿਆ, ਕਾਹਦੇ ਵਾਸਤੇ ਬੋਲੇ? ਮੈਂ ਨਾਲ ਹੀ ਸੀ ਬਈ ਲਾਈਟ ਦੇ ਦੇ। ਕੁਛ ਕਿਹਾ ਤਾਂ ਨਹੀਂ ਕਿਸੇ ਨੂੰ ਵੀ ਭਾਈ ਚੀਜ਼ ਦੇ ਵਿੱਚ ਸਾਰੇ ਜੇ ਤੁਹਾਡੇ ਜਵਾਕ ਤੜਫਦੇ ਆ ਤਾਂ ਸਾਡੇ ਵੀ ਤੜਫਦੇ ਆ। ਇੱਥੇ ਇੱਥੇ ਇਸ ਪਿੰਡ ਜਗਦੀ ਹੈ, ਇਹ ਐਮਐਲਏ ਦਾ ਪਿੰਡ ਕਰਕੇ ਤਾਂ ਹੀ ਇਹਨੇ ਵੀ ਚੀਜ਼ ਦੇਵੇ, ਉਹਦੀ ਪਾਵਰ ਹੈ ਨਹੀਂ, ਸਾਡੀ ਕੋਈ ਪਾਵਰ ਹੀ ਨਹੀਂ। ਜਦੋਂ ਐਮਐਲਏ ਘਰ ਜਾਂਦੇ ਤਾਂ ਉਹਦਾ ਪਿਓ ਮਿਲਦਾ, ਉਸ ਤੋਂ ਬਾਅਦ ਉਹ ਸਾਨੂੰ ਕਹਿ ਦਿੰਦਾ ਵੀ ਭਾਈ ਕੋਈ ਗੱਲ ਨਹੀਂ, ਦਿਨੇ ਕਰਾਂਗੇ ਗੱਲਬਾਤ। ਦਿਨੇ ਕੀ ਗੱਲਬਾਤ ਕਰਾਂਗੇ? ਦਿਨੇ ਕੌਣ ਪੁੱਛਦਾ ਸਾਡੇ ਕੋਈ? ਸਾਡਾ ਕੋਈ ਹੈ ਨਹੀਂ, ਵਾਲੀ ਹੈ ਨਹੀਂ ਸਾਡਾ।
ਫੋਨ ਲਾ ਕੇ ਪੁੱਛਿਆ, ਕਹਿੰਦੇ ਸੁਹਾਣਾ ਦੀ ਜ਼ਮੀਨ ਦਿੱਤੀ ਵੀ ਹੈ। ਕੀ ਹੁਣ ਹਰੇਕ ਪਿੰਡ ਹੀ ਜ਼ਮੀਨ ਦੇਊਗਾ ਫਿਰ ਉਹਨੂੰ ਲਾਈਟ ਦੇ ਦੇਣੀ ਆਪਾਂ? ਕੀ ਇਹ ਪਾਕਿਸਤਾਨ ਚੋਂ ਆਏ ਵੇ ਅਸੀਂ? ਕਿ ਆਪਣੇ ਤਿੰਨ ਪਿੰਡ ਆ ਠੱਠੀ ਮੌੜ, ਇਹ ਪਾਕਿਸਤਾਨ ਚੋਂ ਆਏ ਵੇ ਆ? ਜਾਂ ਸੋਹਾਣਾ ਦੇ ਗਰਿੱਡ ਦੇ ਵਿੱਚ ਜਿਹੜੀ ਲਾਈਟ ਆਉਂਦੀ ਹੈ ਇਹ ਵੀ ਕਿਤੋਂ ਚੱਲ ਕੇ ਹੀ ਆਉਂਦੀ ਹੈ, ਤਾਰਾਂ ਰਾਹੀਂ ਆਉਂਦੀ ਹੈ। ਇਹ ਵੀ ਸੋਚਣ ਵਾਲੀ ਗੱਲ ਹੈ। ਸੋਹਾਣਾ ਤੇ ਲਾਈਟ ਚੱਲੂਗੀ, ਐਂ ਚੱਲੂਗੀ, ਰਾਤ ਨੂੰ ਵੀ ਚੱਲੂਗੀ। ਤੁਹਾਡੇ ਪਿੰਡ ਨੇ ਜ਼ਮੀਨ ਨਹੀਂ ਦਿੱਤੀ। ਇਹ ਇਹ ਰ- ਰੱਖਿਆ ਮੂਹਰੇ ਮੁੱਦਾ ਇਹਨਾਂ ਦਾ।
ਥੋੜੇ ਦਿਨ ਪਹਿਲਾਂ ਵੀ ਆਏ ਸੀ ਰਾਤ ਨੂੰ, ਪਰ ਉਦੋਂ ਵੀ ਚੱਲੀ ਜਾਂਦੀ ਸੀ ਨਾ।
ਹਰ ਰੋਜ਼ ਚੱਲਦੀ ਹੈ ਜੀ, ਹਰ ਰੋਜ਼ ਚੱਲਦੀ ਹੈ।
ਮਾਤਾ ਕਿਵੇਂ ਕਦੋਂ ਕਦੀ ਲਾਈਟ ਰਾਤ ਨਹੀਂ ਆਈ ਤੁਹਾਡੇ?
ਰਾਤ ਵੀ ਨਹੀਂ ਆਈ, ਹਰ ਰੋਜ਼ ਨਹੀਂ ਹੁੰਦੀ ਸਾਡੇ ਲਾਈਟ। ਸਾਡੇ ਬੱਚੇ ਸਕੂਲ ਜਾਂਦੇ ਆ।
ਆ ਗਈ ਪੰਜ ਮਿੰਟ ਆ ਗਈ, ਫੇਰ ਕੱਟਤੀ। ਇਹ ਕੋਈ ਸੌਣਾ ਬੱਚਿਆਂ ਦਾ? ਕੋਈ ਕਿਸੇ ਸਾਡੇ ਗਰੀਬ ਘਰ 'ਚ ਤਾਂ ਇਨਵੇਟਰ ਵੀ ਹੈ ਨਹੀਂ ਤੇ ਬੱਚੇ ਹੈ ਨਹੀਂ ਜੀ।
ਹੈ ਨਹੀਂ ਇਨਵੇਟਰ? ਲਾਈਟ ਤੇ ਨਿਰਭਰ।
ਹਾਂ, ਨੈਟ ਤੇ ਕੱਲਾ ਬਸ।
ਪਾਣੀ ਵੀ ਹੈ ਨਹੀਂ ਸਾਡੇ ਤਾਂ ਘੱਟ, ਪਾਣੀ ਤੋਂ ਵੀ ਤਰਸਦੇ ਹਾਂ ਅਸੀਂ।
ਪਾਣੀ ਵੀ ਹੈ ਤੇ ਬਸ
ਬਹੁਤ ਜ਼ਿਆਦਾ।
ਹਾਂ, ਲਾਈਟ ਹੈ ਨਹੀਂ, ਪਾਣੀ ਕਿਵੇਂ?
ਪਾਣੀ ਪੀਣ
ਪਾਣੀ ਕਿਵੇਂ ਆਊ? ਪਰੇਸ਼ਾਨ ਤਾਂ ਸਾਨੂੰ ਜਮਾਂ ਹੀ ਕੀਤਾ ਹੋਇਆ ਤੇ ਗਾਂਹ ਨੂੰ ਵੋਟਾਂ ਕਿੱਥੋਂ ਅਸੀਂ ਲਈ ਬੈਠੇ।
ਵੋਟ ਨਹੀਂ ਹੁਣ ਪਾਉਂਦੇ ਗਾਂਹ ਨੂੰ ਕਿਸੇ ਨੂੰ ਵੀ, ਅਸੀਂ ਜਮੇ ਨਹੀਂ ਪਾਉਂਦੇ।
ਹੁੰਦਾ ਸਾਡੇ ਪੰਜ ਅਸੀਂ ਠਾਉਣੀ ਆ, ਨਹਾ ਕੇ ਤਿਆਰ ਹੋ ਕੇ ਸਾਢੇ ਛੇ ਵਜੇ ਬੈਣ ਆ ਜਾਂਦੀ ਹੈ। ਰਾਤ ਨੂੰ ਉਹ ਸੌਂਦੇ ਨਹੀਂ, ਇੱਕ ਵੱਜ ਗਿਆ ਰਾਤ ਸਾਨੂੰ। ਬੱਚੇ ਕਰਨ ਗਰਮੀ, ਦਾਦੀ ਗਰਮੀ, ਫਿਰ ਨਾ ਤਾਂ ਸਾਡਾ ਜਨਰੇਟਰ ਖੜ ਗਿਆ, ਨਾ ਸਾਡਾ ਇਨਵਰਟਰ ਖੜ ਗਿਆ। ਲਾਈਟ ਸਾਡੇ ਹੈ ਨਾ, ਕਿਤੇ ਅੰਦਰ ਕਿਤੇ ਬਾਹਰ, ਕਿਤੇ ਅੰਦਰ ਬਾਹਰ। ਤੇ ਸੁਹਾਣਾ ਤੇ ਕਿਉਂ ਨਹੀਂ ਜਾਂਦੀ ਲਾਈਟ? ਕੀ ਗੱਲ, ਇੱਥੇ ਵਾਹਣ ਹੈ ਨਹੀਂ ਗੇ? ਇੱਥੇ ਅੱਗ ਨਹੀਂ ਲੱਗਦੀ ਉਹਨਾਂ ਨੂੰ? ਚੀਤੇ ਮੌ ਠੱਠੀ ਇੱਥੇ ਅੱਗ ਲੱਗਦੀ ਹੈ।
ਇਹਨਾਂ ਤਿੰਨਾਂ ਪਿੰਡਾਂ ਦੀ ਕੱਟੀ।
ਹਾਂ, ਇਹਨਾਂ ਤਿੰਨਾਂ ਪਿੰਡਾਂ ਦੀ।
ਲਾਈਟ ਨਾ ਕੱਟੀ ਜਾਵੇ ਬਸ, ਅਸੀਂ ਤਾਂ ਇੱਥੇ ਹੀ ਬੈਠੇ ਰਾਤ ਨੂੰ, ਬਸ ਸਾਨੂੰ ਇੱਥੇ ਰਹਿਣਾ ਪਵੇ। ਹਾਂਜੀ।
ਗਵਾਂਢੀਆਂ ਦੇ ਲੈਣ ਜਾਈਦਾ, ਉਹ ਕਹਿੰਦਾ ਅਸੀਂ ਤਾਂ ਆਪ ਪਾਣੀ ਨੂੰ ਬੈਠੇ, ਕਿੱਥੋਂ ਭਰ ਗਏ?
ਅਸੀਂ ਤਾਂ ਇਨਵਰਟਰ ਛੱਡ ਲਾਂਗੇ, ਜਨਰੇਟਰ ਛੱਡ ਲਾਂਗੇ, ਇਹ ਗਰੀਬ ਕੀ ਕਰਨਗੇ?
ਉਹ ਇਹਨਾਂ ਕੋਲ ਤਾਂ ਇਨਵਰਟਰ ਵੀ ਹੈ ਨਹੀਂ, ਲਾਈਟ ਫਿਰ।
ਲਾਈਟ ਦੀ ਸਮੱਸਿਆ ਦੇ ਮਾਰੇ ਅੱਗੇ ਵੀ ਤੁਹਾਨੂੰ ਪਤਾ ਹੀ ਹੈ ਕਿੰਨੇ ਚਿਰ ਦੇ ਲਾਈਟ ਦੀ ਬਹੁਤ ਵੱਡੀ ਸਮੱਸਿਆ, ਅਤੇ ਇਹ ਖਣੀ ਤਾਂ ਸਾਡੇ ਪਿੰਡਾਂ ਦਾ ਵਿਤਕਰਾ ਹੋ ਰਿਹਾ ਅਤੇ ਜਾਂ ਸਾਰੇ ਪੰਜਾਬ 'ਚ ਹੀ ਇਹ ਹਾਲ ਹੈ।
ਪਿੱਛੋਂ ਆ ਰਿਹਾ ਪੀਸੀ ਪਟਿਆਲਾ ਨੂੰ, ਉਸ ਕਰਕੇ ਕੱਟ ਲੱਗ ਰਹੇ।
ਤਿੰਨਾਂ ਪਿੰਡਾਂ ਦੀ ਆਉਂਦੇ
ਤੇ ਹੋਰ ਤਰ੍ਹਾਂ ਦੇ ਕੱਟ ਆਉਂਦੇ ਸ਼ਹਿਰੀ ਦੇ।
ਨਹੀਂ ਲੋਕ ਤਾਂ ਕਹਿੰਦੇ ਸੁਖਾਨੰਦ ਤਾਂ ਲਾਈਟ ਹੁੰਦੀ ਹੈ।
ਬਾਰੀ ਬਾਰੀ ਸਭ ਤਰ੍ਹਾਂ ਕੱਟ ਲੱਗਦਾ।
ਕੱਟ ਦਾ ਕੋਈ ਟਾਈਮ ਤਾਂ ਹੋਵੇ।
ਕੱਟ ਦਾ ਜੀ।
ਕਿਆਣ ਮਿੱਥੇ ਟਾਈਮ ਇੰਨੇ ਕੱਟ ਜਿਹੜੇ ਕਾਹਤੋਂ ਲੱਗ ਰਹੇ?
ਵੀ ਇੰਨੀ ਮੈਨੂੰ ਤਾਂ ਨੌਲੇਜ ਨਹੀਂ ਗੀ, ਇਹ ਤਾਂ ਜਿਹੜੇ ਬਿਜਲੀ ਮਹਿਕਮੇ ਆ ਉਹਨਾਂ ਨੂੰ ਪਤਾ।
ਇਹ ਤਿੰਨਾਂ ਪਿੰਡਾਂ ਦੇ ਲੋਕ ਆਏ ਸੀਗੇ, ਤਿੰਨਾਂ ਪਿੰਡਾਂ 'ਚ ਹੀ ਕੱਟ ਲੱਗ ਰਹੇ ਜੀ, ਸੁਖਾਨੰਦ 'ਚ ਨਹੀਂ ਲੱਗ ਰਹੇ।
ਨਹੀਂ ਵੀ ਉਹ ਵੀ ਤਾਂ ਮੇਰੇ ਹੀ ਆ, ਸੁਖਾਨੰਦ ਵੀ, ਮੌੜ ਵੀ, ਚੀਦਾ ਵੀ, ਠੱਠੀ ਵੀ, ਅਤੇ ਮਾਤਾ ਨਾਲ ਵੀ ਜੇ ਉਹਨਾਂ ਨੂੰ ਨਹੀਂ ਮਿਲਦੀ ਤਾਂ ਭਾਵੇਂ ਸਾਡੇ ਪਿੰਡ ਦੀ ਵੀ ਕੱਟ ਦੇਣ, ਮੈਨੂੰ ਕੋਈ ਇਤਰਾਜ਼ ਨਹੀਂ।
MALWA M H T V ਨਾਲ ਜੁੜੇ ਹੋ ਤੁਸੀਂ ਤੇ ਮੈਂ ਸੁਰਿੰਦਰ ਸਿੰਘ ਮਠਾੜੂ। ਪਿਛਲੇ ਦਿਨਾਂ ਤੋਂ ਲੈ ਕੇ ਜਿਹੜਾ ਬਿਜਲੀ ਦੇ ਵਾਰੀ-ਵਾਰੀ ਕੱਟ ਲੱਗ ਰਹੇ ਆ, ਪਿਛਲੇ ਦਿਨੀ ਵੀ ਸੁਖਾਨੰਦ ਗਰਿੱਡ ਤੇ ਜਿਹੜਾ ਕਿਸਾਨਾਂ ਵੱਲੋਂ, ਪਿੰਡ ਦੇ ਲੋਕਾਂ ਵੱਲੋਂ ਧਰਨਾ ਲਗਾਇਆ ਗਿਆ ਸੀ, ਤਾਂ ਅੱਜ ਫਿਰ ਉੱਥੇ ਮੌਜੂਦ ਆ, ਅੱਜ ਉੱਥੇ ਫਿਰ ਧਰਨਾ ਲਗਾਇਆ ਗਿਆ। ਧਰਨਾ ਕਿਵੇਂ ਵੀ ਜਿਹੜੇ ਲਾਈਟ ਦਿਨੇ ਤਾਂ ਚਲੋ ਮੰਨਿਆ ਵੀ ਜਾ ਸਕਦੀ ਹੈ, ਪਰ ਰਾਤ ਨੂੰ ਆ ਜਿਹੜੀ ਉਹ ਵਾਰੀ-ਵਾਰੀ ਫੇਰ ਦੁਬਾਰਾ ਜਿਹੜੇ ਲਾਈਟ ਦੇ ਕੱਟ ਲਗਾ ਰਹੇ ਆ। ਮੈਸੇਜ ਗਰੁੱਪ ਦੇ ਵਿੱਚ ਪਾਏ ਜਾਂਦੇ ਆ ਵੀ ਸੱਤ ਵਜੇ ਲਾਈਟ ਆਊਗੀ, ਪਰ ਸੱਤ ਵੱਜ ਕੇ ਪੰਜ ਮਿੰਟ 'ਤੇ ਫੇਰ ਮੈਸੇਜ ਪਾ ਦਿੱਤਾ ਕਿ ਦੋ ਘੰਟਿਆਂ ਦਾ ਫੇਰ ਕੱਟ ਲੱਗ ਗਿਆ। ਤਾਂ ਇਸ ਕਰਕੇ ਜਿਹੜਾ ਦੋ ਦੋ ਵਜੇ ਤੱਕ ਰਾਤ ਨੂੰ ਲਾਈਟ ਨਹੀਂ ਆਉਂਦੀ। ਤਾਂ ਕਿਸਾਨ ਵੀਰ ਸਾਡੇ ਨਾਲ ਨੇ, ਪਿੰਡ ਦੇ ਲੋਕ ਵੇਖ ਸਕਦੇ ਹੋ ਤੁਸੀਂ ਮੌਜੂਦ ਨੇ ਇੱਥੇ, ਤਾਂ ਗੱਲਬਾਤ ਕਰਦੇ ਹਾਂ ਕਿ ਕੀ ਕਹਿਣਾ ਚਾਹੁੰਦੇ ਨੇ। ਹਾਂਜੀ, ਕਿ ਜਿਹੜੇ ਕੱਟ ਲਗਾਏ ਜਾ ਰਹੇ ਆ ਵਾਰੀ-ਵਾਰੀ, ਜਿਹੜੇ ਦਿਨੇ ਵੀ, ਦਿਨੇ ਤਾਂ ਚਲੋ ਮੰਨਿਆ ਵੀ ਲਾਈਟ ਜਿਹੜੀ ਕੱਟ ਦਿੱਤੀ ਜਾਂਦੀ, ਮਸ਼ੀਨਾਂ ਚੱਲਦੀਆਂ, ਪਰ ਰਾਤ ਨੂੰ ਤਾਂ ਮਸ਼ੀਨ ਕੋਈ ਚੱਲਦੀ ਨਹੀਂ, ਰਾਤ ਨੂੰ ਕਾਹਤੋਂ ਲਾਏ ਜਾ ਰਹੇ?
ਹਾਂਜੀ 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 ਹਾਂਜੀ। ਇਹਨਾਂ ਤੋਂ ਇਹੀ ਪਤਾ ਕਰਿਆ ਵੀ ਚਲੋ ਦਿਨੇ ਤਾਂ ਹੈਗੀ ਆ ਸਮੱਸਿਆ ਵੀ ਪੰਜ ਸੱਤ ਦਿਨ ਕੋਈ ਨਹੀਂ ਨਹੀਂ ਆਉਂਦੀ, ਵੀ ਰਾਤ ਨੂੰ ਤਾਂ ਕੋਈ ਕ- ਕੱਟ ਦਾ ਆਈਡੀਆ ਹੀ ਨਹੀਂ ਕੋਈ, ਕਿਉਂਕਿ ਰਾਤ ਨੂੰ ਕਿਹੜਾ ਕੋਈ ਕੰਮ ਕਰਨਾ ਇਹਨਾਂ ਨੇ। ਫਿਰ ਉਹ ਵਾਰ-ਵਾਰ ਕਿਤੇ ਗਿਆਰਾਂ ਤੋਂ ਬਾਰਾਂ, ਬਾਰਾਂ ਤੋਂ ਇੱਕ, ਰਾਤ ਮੇਰਾ ਖਿਆਲ ਦੋ ਵਜੇ ਦੇ ਕਰੀਬ ਆਈ ਹੈ। ਅਤੇ ਇੱਥੇ ਫਿਰ ਇੱਥੇ ਦਾ ਕੋਈ ਮ- ਨਾ ਤਾਂ ਕੋਈ ਜ਼ਿੰਮੇਵਾਰ ਮੁਲਾਜ਼ਮ ਹੈ ਇੱਥੇ। ਜੇਈ ਸਾਹਿਬ ਨਾਲ ਗੱਲ ਕਰੀ, ਜੇਈ ਸਾਹਿਬ ਕਹਿੰਦਾ ਵੀ ਆ ਇਹ ਪਿੱਛੋਂ ਕੱਟ ਲੱਗ ਰਿਹਾ, ਪਿੱਛੋਂ ਆ ਰਿਹਾ। ਅਤੇ ਹੁਣ ਕੱਲ੍ਹ ਨੂੰ ਐ ਡੀ ਓ ਸਾਹਿਬ ਨਾਲ ਮਿਲਦੇ ਹਾਂ, ਕਿਉਂਕਿ ਜਿਹੜਾ ਇਹ ਪਿੰਡਾਂ ਦਾ ਸਮਾਨ ਲਿੰਕ ਦਾ ਇੱਥੋਂ ਤਾਂ ਲਾਈਟ ਹੀ ਜਾਂਦੀ ਇਕੱਲੀ, ਹੋਰ ਕਾਗਜ਼ੀ ਕਾਰਵਾਈ ਸਾਰੀ ਸੰ- ਬਰਗਾੜੀ ਤੋਂ ਹੈ।
ਇਹ ਤਿੰਨਾਂ ਪਿੰਡਾਂ ਤੋਂ ਵੀ ਕੱਟੀ ਜਾਂਦੀ, ਠੱਠੀ, ਭਾਈ ਮੌੜ ਤੇ ਚੀਦੇ ਤੋਂ ਵੀ?
ਹਾਂਜੀ ਹਾਂ, ਤਿੰਨ ਪਿੰਡ ਹੀ ਕੱਟ ਕੱਟੀ ਜਾਂਦੀ, ਸੁਖਾਨੰਦ ਚੱਲਦਾ। ਰਾਤ ਵੀ ਇੱਥੇ ਆਏ ਸੀ ਮੁੰਡੇ, ਰਾਤ ਸੁਖਾਨੰਦ ਚੱਲ ਰਿਹਾ ਸੀ।
ਰਾਤ ਵੀ ਧਰਨਾ ਲਾਇਆ?
ਹਾਂਜੀ, ਰਾਤ ਸੀਗੇ ਬਾਬਾ ਕਾਫੀ ਜਾਣੇ, ਅਤੇ ਫਿਰ ਇਹਨਾਂ ਨੂੰ ਕਹਿੰਦੇ ਵੀ ਆ ਜਾਊਗੀ, ਕਿਹੜਾ ਆ ਵੀ ਗਈ ਦਸ ਮਿੰਟ, ਜਦੋਂ ਇਹ ਚਲੇ ਗਏ ਫਿਰ ਫਿਰ ਕੱਟੀ ਗਈ।
ਇੱਕ ਗ੍ਰੰਥੀ ਸਿੰਘ ਵੱਲੋਂ ਆਡੀਓ ਵਾਇਰਲ ਹੋਈ ਸੀਗੀ ਵੀ ਉਹ ਜਿਹੜੀ ਸਾਰੀ ਰਾਤ ਲਾਈਟ ਕੱਟੀ ਜਾਂਦੀ ਹੈ, ਦੋ ਦੋ ਵਜੇ ਆਉਂਦੀ ਹੈ ਤੇ ਗ੍ਰੰਥੀ ਸਿੰਘ ਨੇ ਚਾਰ ਵਜੇ ਉੱਠਣਾ ਹੁੰਦਾ, ਚਾਰ ਵਜੇ ਤੋਂ ਪਹਿਲਾਂ, ਤਾਂ ਫਿਰ ਉਹ ਸੌਂਊਗਾ ਕਿਹੜੇ ਟਾਈਮ?
ਹਾਂਜੀ ਹਾਂਜੀ। ਹਾਂ, ਉਹਦੇ ਕੋਲ ਟਾਈਮ ਹੀ ਨਹੀਂ ਸੌਣ ਦਾ। ਕਮ ਸੇ ਕਮ ਜਿਹੜੇ ਇਹਨੇ ਚਾਰ ਵਜੇ ਚਾਰ ਵਜੇ ਗੁਰੂ ਮਹਾਰਾਜ ਪ੍ਰਕਾਸ਼ ਕਰਨਾ, ਉਹਨੂੰ ਘੰਟਾ ਡੇਢ ਘੰਟਾ ਤਾਂ ਪਹਿਲਾਂ ਉਹਨੂੰ ਚਾਹੀਦਾ ਨਾ, ਦੋ ਵਜੇ ਦਾ ਉੱਠਣਾ ਪਊ ਉਹਨੂੰ।
ਫਿਰ ਜੇ ਮੰਨ ਲਓ ਪਾਠ ਕਰਦੇ ਦੀ ਉਹਦੀ ਦਿਨੇ ਅੱਖ ਲੱਗ ਗਈ, ਫਿਰ ਲੋਕਾਂ ਨੇ ਕਹਿਣਾ ਵੀਡੀਓ ਬਣਾ ਕੇ ਵਾਇਰਲ ਕਰਨੀ ਆ ਵੀ ਇਹ ਸੌਂ ਗਿਆ ਜੀ ਪਾਠ ਕਰਦਾ।
ਹਾਂ, ਇਹ ਸੌਂ ਗਿਆ ਬਸ, ਫਿਰ ਉਹ ਉਹਦੇ ਤੇ ਇਲਜ਼ਾਮ ਲਾ ਦੇਣਾ ਵੀ ਇਹ ਸੌਂ ਗਿਆ। ਐ ਨਹੀਂ ਐ ਨਹੀਂ ਦੇਖਣਾ ਵੀ ਜਦੋਂ ਬੰਦਾ ਸਾਰੀ ਰਾਤ ਸੌਂਊਗਾ ਹੀ ਨਾ ਤੇ ਫਿਰ ਹੋਰ ਕੀ ਕਰੂਗਾ।
ਹਾਂਜੀ ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਰਾਤ ਵੀ ਅਸੀਂ ਆਏ ਸੀਗੇ ਜੀ ਇੱਥੇ। ਪਹਿਲਾਂ ਇਹ ਕਹਿੰਦੇ ਵੀ ਦਸ ਵਜੇ ਲਾਈਟ ਆ ਜੂਗੀ। ਦਸ ਵਜੇ ਲਾਈਟ ਆਈ, ਦੋ ਮਿੰਟ ਚੱਲੀ, ਫਿਰ ਕਹਿੰਦੇ ਗਿਆਰਾਂ ਵਜੇ ਦਾ ਪਾਵਰ ਕੱਟ ਆ ਗਿਆ। ਗਿਆਰਾਂ ਵਜੇ ਦਸ ਪੰਜ ਸੱਤ ਮਿੰਟ ਚੱਲੀ, ਫਿਰ ਆਂਦੇ ਜੀ ਫਿਰ ਇੱਕ ਘੰਟੇ ਦਾ ਪਾਵਰ ਕੱਟ ਬਾਰਾਂ ਵਜੇ। ਸਮਝ ਲਓ ਵੀ ਇਹਨਾਂ ਨੇ ਘੰਟਾ ਘੰਟਾ ਕਰਕੇ ਦੋ ਢਾਈ ਵਜਾ ਤੇ ਜੀ। ਅਤੇ ਅਸੀਂ ਇੱਥੇ ਸਾਰੇ ਨਗਰ ਦੇ ਨੌਜਵਾਨ ਸੀਗੇ ਜਿੰਨੇ ਅਸੀਂ ਆਏ ਸੀ। ਜਿਹੜਾ ਇਹ ਮੁਲਾਜ਼ਮ ਆ ਇੱਥੇ ਕਹਿੰਦਾ ਵੀ ਮੇਰੇ ਕੋਲ ਤਾਂ ਮੈਸੇਜ ਆ ਰਿਹਾ, ਮੇਰੇ ਹੱਥ 'ਚ ਕੋਈ ਪਾਵਰ ਨਹੀਂ ਗੀ, ਮੈਨੂੰ ਜਿਵੇਂ ਪਿੱਛੋਂ ਮੈਸੇਜ ਆਉਂਦਾ ਵੀ ਉਵੇਂ ਉੱਦਾਂ ਮੈਂ ਲਾਈਟ ਕੱਟ ਦਿੰਦਾ। ਅਤੇ ਜਿਹੜੀ ਸੁਖਾਨੰਦ ਦੀ ਸਪਲਾਈ ਆ ਉਹ ਚੱਲੀ ਲਗਾਤਾਰ ਚੱਲੀ ਜਾ ਰਹੀ ਸੀ।
ਜਿਹੜਾ ਦਿਹਾੜੀਦਾਰ ਬੰਦਾ ਹੈ, ਜੇ ਮੰਨ ਲਓ ਮਿਹਨਤ ਕਰਕੇ ਆਉਂਦਾ ਉਹ, ਉਹਨੇ ਰਾਤ ਨੂੰ ਹੀ ਸੌਣਾ ਹੁੰਦਾ ਤੇ ਫਿਰ ਉਹ ਰਾਤ ਨੂੰ ਕੀ ਕਰੂ ਵਿਚਾਰਾ?
ਹਾਂਜੀ ਹਾਂ, ਉਹੀ ਗੱਲ ਹੈ ਜੀ। ਅਸੀਂ ਉਹਨਾਂ ਵਾਸਤੇ ਹੀ, ਗਰੀਬ ਮਜ਼ਦੂਰਾਂ ਵਾਸਤੇ, ਉਹਨਾਂ ਦੇ ਵਾਸਤੇ ਇਹ ਇੱਕ ਧਰਨਾ ਲਾਇਆ ਵੀ ਉਹ ਵਿਚਾਰੇ ਦਿਨੇ ਸਾਰੀ ਦਿਹਾੜੀ ਮਿਹਨਤ ਕਰਦੇ ਆ, ਥੱਕੇ ਟੁੱਟੇ ਹੁੰਦੇ ਆ। ਰਾਤ ਨੂੰ ਬੰਦੇ ਨੇ ਨਹਾਉਣਾ ਧੋਣਾ ਦਸ ਮਿੰਟ, ਕਈਆਂ ਦੇ ਤਾਂ ਹੁਣ ਆਏਂ ਆ ਮੋਟਰ ਵੀ ਹੈ ਨਹੀਂ ਵੀ ਪਾਣੀ ਵੀ ਟੈਂਕੀ ਤੋਂ ਵਾਟਰ ਬਾਕਸ ਤੋਂ ਆਉਂਦਾ, ਉਹ ਲਾਈਟ ਨਾ ਹੋਣ ਕਰਕੇ ਟੈਂਕੀਆਂ ਖਾਲੀ ਹੋ ਜਾਂਦੀਆਂ ਅਤੇ ਉਹ ਜਿਹੜੇ ਵਿਚਾਰੇ ਨੇ ਦਸ ਮਿੰਟ ਆ ਕੇ ਘਰੇ ਸੌਣਾ ਹੁੰਦਾ, ਉਹਦਾ ਵਿਅਰਥ ਜਾਂਦਾ, ਅਗਲੇ ਦਿਨ ਉਹਨੇ ਕੰਮ ਵੀ ਕਰਨਾ ਹੁੰਦਾ। ਬਹੁਤ ਵੱਡੀ ਨਾਕਾਮੀ ਹੈ ਇਹ ਜਿਹੜੀ ਬਿਜਲੀ ਪ੍ਰਸ਼ਾਸਨ ਦੀ ਹੈ।
ਇਹ ਤਾਂ ਜਿਹੜੀ ਆਪਾਂ ਮੰਨ ਲਓ ਕਹਿ ਲਈਏ ਵੀ ਜਿਨ੍ਹਾਂ ਦੇ ਘਰੇ ਤਾਂ ਇਨਵਰਟਰ ਆ ਉਹ ਤਾਂ ਚਲਾ ਲੈਣਗੇ, ਜਿਨ੍ਹਾਂ ਦੇ ਹੁਣ ਇਨਵਰਟਰ ਹੀ ਹੈ ਨਹੀਂ ਗਾ ਉਹ ਕੀ ਕਰੂ ਬੰਦਾ?
ਇਨਵਰਟਰ ਇੰਨਾ ਕਿੰਨਾ ਚਿਰ ਚੱਲੂ?
ਵੀਰ ਜੀ ਨੂੰ ਕੀ ਕਹੀਏ, ਦੱਸੇ ਬੰਦੇ ਸੋਝੇ ਬੰਦੇ ਹੈ, ਮੈਂਬਰ ਆਏ, ਪੰਚਾਇਤ ਆਈ ਹੈ ਮੇਰੇ ਪਿੰਡ ਦੀ। ਕਿਉਂ ਜੇ ਹਰ ਵਾਰ-ਵਾਰ ਇਹ ਗੱਲ ਘੁਮਾਉਂਦੇ ਆ ਵੀ ਕਾਹ ਤੋਂ ਘੁਮਾਉਂਦੇ ਵੇਖ ਲੈ ਚੀਜ਼ ਦੇ ਵਿੱਚ। ਹਰ ਤੋਂ ਵਿੱਚ ਦੇ ਵਿੱਚ ਬੰਦੇ ਇਹੋ ਜਿਹੇ ਜੇ ਸਾਡੇ ਘਰਾਂ 'ਚ ਧਮਕੀ ਦਿੰਦੇ ਕਿ ਮੈਂ ਕਹਿੰਦਾ ਐਂ ਬੋਲਿਆ, ਇੱਥੇ ਬੰਦਾ ਵਿੱਚ ਮੌਜੂਦ ਹੀ ਹੈ। ਜਾ ਕੇ ਇੱਥੇ ਉਦੋਂ ਬੋਲਿਆ, ਕਾਹਦੇ ਵਾਸਤੇ ਬੋਲੇ? ਨਾਲ ਹੀ ਸੀ ਬਈ ਲਾਈਟ ਦੇ ਦਿਓ। ਕੁਛ ਕਿਹਾ ਤਾਂ ਨਹੀਂ ਕਿਸੇ ਨੂੰ ਵੀ ਭਾਈ ਚੀਜ਼ ਦੇ ਵਿੱਚ ਸਾਰੇ ਜੇ ਤੁਹਾਡੇ ਜਵਾਕ ਤੜਫਦੇ ਆ ਤਾਂ ਸਾਡੇ ਵੀ ਤੜਫਦੇ ਆ।
ਹਾਂ, ਜੇ ਲਾਈਟ ਆਈ ਜਾਵੇ ਕਿਸੇ ਨੂੰ ਕੀ ਲੋੜ।
ਇੱਥੇ ਇੱਥੇ ਇਸ ਪਿੰਡ ਜਗਦੀ ਹੈ, ਇਹ ਐਮ ਐਲ ਏ ਪਿੰਡ ਕਰਕੇ ਤਾਂ ਹੀ ਇਹਨੇ ਵੀ ਚੀਜ਼ ਦੇਵੇ, ਉਹਦੀ ਪਾਵਰ ਹੈ ਵੀ ਸਾਡੀ ਕੋਈ ਪਾਵਰ ਹੀ ਨਹੀਂ। ਜਦੋਂ ਐਮ ਐਲ ਏ ਘਰ ਜਾਂਦੇ ਤਾਂ ਉਹਦਾ ਪਿਓ ਮਿਲਦਾ, ਉਸ ਤੋਂ ਬਾਅਦ ਉਹ ਸਾਨੂੰ ਕਹਿ ਦਿੰਦਾ ਵੀ ਭਾਈ ਕੋਈ ਗੱਲ ਨਹੀਂ, ਦਿਨੇ ਕਰਾਂਗੇ ਗੱਲਬਾਤ। ਦਿਨੇ ਕੀ ਗੱਲਬਾਤ ਕਰਾਂਗੇ? ਦਿਨੇ ਕੌਣ ਪੁੱਛਦਾ ਸਾਡਾ ਕੋਈ? ਸਾਡਾ ਕੋਈ ਹੈ ਨਹੀਂ, ਵਾਲੀ ਹੈ ਨਹੀਂ ਸਾਡਾ ਵਾਲੀ ਵਾਰ।
ਐਮ ਐਲ ਏ ਨਾਲ ਗੱਲਬਾਤ ਨਹੀਂ ਹੋਈ ਤੁਹਾਡੀ?
ਰਾਤ ਮੁੰਡੇ ਜਦੋਂ ਗਏ ਸੀ, ਉਹਨਾਂ ਡੈਡੀ ਨਾਲ ਗੱਲਬਾਤ ਹੋ ਗਈ, ਕਹਿੰਦੇ ਕਹਿੰਦੇ ਦਿਨੇ ਕਰਾਂ ਕੋਈ ਗੱਲਬਾਤ। ਠੀਕ ਹੈ, ਜੇ ਜਿਹੜਾ ਹੁਣ ਜੇਈ ਆ ਜਾਂ ਕੋਈ ਹੈ, ਕੋਈ ਕਿਸੇ ਦਾ ਕੁਛ ਹੈ, ਉਹਦੀ ਜ਼ਿੰਮੇਵਾਰੀ ਕਿਸੇ ਹੋਰ ਨੂੰ ਦਿੱਤੀ ਵੀ ਹੈ। ਉਹ ਉੱਥੇ ਪਿੰਡ 'ਚ ਪ੍ਰਧਾਨਗੀ ਦਿਖਾਉਂਦਾ, ਕਾਹਦੇ ਵਾਸਤੇ ਦਿਖਾਉਂਦਾ ਜੀ? ਚੀਜ਼ ਦੇ ਵਿੱਚ ਦੁਖੀ ਦੇ ਸਾਰੇ ਉਹ ਵੀ ਕਵੇ ਹੱਕਦਾਰ, ਉਹ ਨਹੀਂ ਉਹਦੇ ਘਰੇ ਕਿ ਉਹਦੇ ਘਰੇ ਤਾਂ ਪਾਵਰ ਹੈਗੀ ਮਾੜੀ ਮੋਟੀ, ਚੱਲ ਉਹਨੀ ਆ ਮਿਨਿਸਟਰ ਜਾਵੇ। ਦੂਜਿਆਂ ਦੇ ਜਿਹੜੇ ਦੱਸਦੇ ਗਰੀਬਾਂ ਦਾ ਦਸ ਮਿੰਟ ਦਾਣੇ ਚੁੱਕ ਕੇ ਲਿਆਉਣੇ ਆ ਤੇ ਰਾਤ ਨੂੰ ਮੈਂ ਪੈਣਾ, ਉਹੀ ਟਾਈਮ ਤਾਂ ਦੁਖੀ ਹੈ ਕੀਤੇ ਵੇ ਇਹਨਾਂ ਦੇ।
ਹਾਂ, ਦ- ਅੱਠ ਦਿਨ ਲੈ ਲੈਣ, ਛੱਡਣੀ ਨਹੀਂ ਭਾਈ, ਰਾਤ ਨੂੰ ਛੱਡਾਂਗੇ, ਉਹ ਕੰਪਾਈਨਾਂ ਚੱਲਦੀਆਂ। ਆਪਾਂ ਨੂੰ ਪਤਾ ਅੱਠ ਦਿਨ ਤੋਂ ਕੰਪਾਈਨਾਂ ਤੇ ਧੂਤ ਆ ਕੰਮ। ਹੁਣ ਦੱਸੋ ਕਿਹਦੀ ਕਾਣ ਕਰੇਗੀ, ਕਿਸੇ ਦੀ ਨਹੀਂ ਰਹਿ ਗਈ। ਰਾਤ ਨੂੰ ਤਾਂ ਛੱਡਣ ਤੇ ਇਹਨੇ ਵਿਵਾਦ ਨੇ ਇੱਥੇ ਆਉਂਦੀ, ਸਾਨੂੰ ਤਾਂ ਲੋੜ ਹੀ ਨਾ ਪਵੇ।
ਹੈ, ਰਾਤ ਨੂੰ ਵੀ ਲੱਗ ਸਕਦੀ ਹੈ, ਦਿਨੇ ਕਿਉਂ ਲੱਗਦੀ ਹੈ ਤੇ ਰਾਤ ਨੂੰ ਵੀ ਲੱਗ ਸਕਦੀ ਹੈ।
ਨਹੀਂ, ਦਿਨੇ ਤਾਂ ਚਲੋ ਮੰਨਿਆ।
ਰਾਤ ਨੂੰ ਜਗਦੀਆਂ ਰਹੀਆਂ ਤੇ ਪਿੰਡ ਚ ਗਈ ਨਹੀਂ।
ਆਪਣੇ ਪਿੰਡ ਜਾ ਇੱਥੇ ਜਗਦੀ ਹੈ ਨਾ ਵੀ ਆਪਣੇ ਪਿੰਡ ਬੰਦ ਹੈ।
ਲਾਈਟ ਜਾ ਰਹੀ ਹੈ।
ਇਹਨਾਂ ਨੂੰ ਪੁੱਛਿਆ ਸੀ ਅਸੀਂ, ਇਹਨਾਂ ਨੂੰ ਫੋਨ ਲਾ ਕੇ ਪੁੱਛਿਆ, ਕਹਿੰਦੇ ਸੁਖਾਨੰਦ ਦੀ ਜ਼ਮੀਨ ਦਿੱਤੀ ਵੀ ਹੈ।
ਸੁਖਾਨੰਦ ਨੂੰ ਜਿਹੜੀ ਲਾਈਟ ਜਾ ਰਹੀ।
ਕੀ ਹੁਣ ਹਰੇਕ ਪਿੰਡ ਹੀ ਜ਼ਮੀਨ ਦੇਊਗਾ ਤੇ ਫੇਰ ਉਹਨੂੰ ਲਾਈਟ ਦੇ ਦੇਣੀ ਆਪਾਂ? ਕੀ ਇਹ ਪਾਕਿਸਤਾਨ ਚੋਂ ਆਏ ਵੇ ਅਸੀਂ? ਇਹ ਆਪਣੇ ਤਿੰਨ ਪਿੰਡ ਆ, ਠੱਠੀ ਮੌੜ, ਇਹ ਪਾਕਿਸਤਾਨ ਚੋਂ ਆਏ ਵੇ ਆ? ਜਾਂ ਸੋਹਾਣਾ ਦੇ ਗ੍ਰਿਡ ਦੇ ਵਿੱਚ ਜਿਹੜੀ ਲਾਈਟ ਆਉਂਦੀ ਹੈ, ਇਹ ਵੀ ਕਿਤੋਂ ਚੱਲ ਕੇ ਹੀ ਆਉਂਦੀ ਹੈ, ਤਾਰਾਂ ਰਾਹੀਂ ਆਉਂਦੀ ਹੈ। ਇਹ ਵੀ ਸੋਚਣ ਵਾਲੀ ਗੱਲ ਹੈ ਇੱਕ। ਸੁਖਾਨੰਦ ਤੇ ਲਾਈਟ ਚੱਲੂਗੀ, ਐਂ ਚੱਲੂਗੀ, ਰਾਤ ਨੂੰ ਵੀ ਚੱਲੂਗੀ। ਤੁਹਾਡੇ ਪਿੰਡ ਨੇ ਜ਼ਮੀਨ ਨਹੀਂ ਦਿੱਤੀ। ਇਹ ਇਹ ਰ- ਰੱਖਿਆ ਮੂਹਰੇ ਮੁੱਦਾ ਇਹਨਾਂ ਦਾ।
ਥੋੜੇ ਦਿਨ ਪਹਿਲਾਂ ਵੀ ਆਏ ਸੀ ਰਾਤ ਨੂੰ, ਪਰ ਉਦੋਂ ਵੀ ਚੱਲੀ ਜਾਂਦੀ ਸੀ ਨਾ।
ਹਰ ਰੋਜ਼ ਚੱਲਦੀ ਹੈ ਜੀ, ਹਰ ਰੋਜ਼ ਚੱਲਦੀ ਹੈ।
ਮਾਤਾ, ਕਿਵੇਂ ਕਦੋਂ ਕਦੀ ਲਾਈਟ ਗਈ? ਰਾਤ ਨਹੀਂ ਆਈ ਤੁਹਾਡੇ?
ਰਾਤ ਵੀ ਨਹੀਂ ਆਈ, ਹਰ ਰੋਜ਼ ਨਹੀਂ ਹੁੰਦੀ ਸਾਡੇ ਲਾਈਟ। ਸਾਡੇ ਬੱਚੇ ਸਕੂਲ ਜਾਂਦੇ ਆ।
ਆ ਗਈ, ਪੰਜ ਮਿੰਟ ਆ ਗਈ, ਫੇਰ ਕੱਟਤੀ। ਇਹ ਕੋਈ ਸੌਣਾ ਬੱਚਿਆਂ ਦਾ? ਕੋਈ ਕਿਸੇ ਸਾਡੇ ਗਰੀਬ ਘਰ 'ਚ ਤਾਂ ਇਨਵੇਟਰ ਵੀ ਹੈ ਨਹੀਂ ਤੇ ਬੱਚੇ ਹੈ ਨਹੀਂ ਜੀ।
ਹੈ ਨੀ ਇਨਵੇਟਰ? ਲਾਈਟ ਤੇ ਨਿਰਭਰ ਆ।
ਹਾਂ, ਨੈਟ ਤੇ ਕੱਲਾ ਬਸ।
ਪਾਣੀ ਵੀ ਹੈ ਨਹੀਂ ਸਾਡੇ ਤਾਂ ਘੱਟ ਜੀ।
ਪਾਣੀ ਵੀ ਹੈ ਨਹੀਂ ਤੇ ਲਾਈਟ ਵੀ ਹੈ ਨਹੀਂ ਕਿਤੇ
ਪਾਣੀ ਤੋਂ ਵੀ ਤਰਸਦੇ ਹਾਂ ਅਸੀਂ ਬਹੁਤ ਜ਼ਿਆਦਾ।
ਹਾਂ, ਲਾਈਟ ਹੈ ਨਹੀਂ, ਪਾਣੀ ਕਿਵੇਂ ਆਊ?
ਪਾਣੀ ਕੀ
ਪਾਣੀ ਕਿਵੇਂ ਆਊ? ਪਰੇਸ਼ਾਨ ਤਾਂ ਸਾਨੂੰ ਜਮਾਂ ਹੀ ਕੀਤਾ ਹੋਇਆ ਤੇ ਗਾਂਹ ਨੂੰ ਵੋਟਾਂ ਕਿੱਥੋਂ ਅਸੀਂ ਲਈ ਬੈਠੇ ਹਾਂ?
ਵੋਟ ਨਹੀਂ ਹੁਣ ਪਾਉਂਦੇ ਗਾਂਹ ਨੂੰ ਕਿਸੇ ਨੂੰ ਵੀ ਅਸੀਂ, ਜਮੇ ਨਹੀਂ ਪਾਉਂਦੇ ਜੀ।
ਜੇ ਇੰਨਾ ਹੀ ਸਾਨੂੰ ਜਮਾਂ ਖੱਜਲ ਹੀ ਕੀਤਾ ਪਿਆ।
ਕੁਛ ਤਾਂ ਦ- ਕਿਸਾਨ ਊਂ ਮੱਚੀ ਜਾਂਦੇ ਵਿਚਾਰੇ, ਕੁਛ ਬਿਜਲੀ ਨੇ ਕਰੀ ਜਾਂਦੇ, ਕੁਛ ਊਂ ਉਹ ਹੋਈ ਜਾਂਦਾ ਸਾਰਾ ਕੁਛ। ਸਰਕਾਰਾਂ ਦੀ ਕੰਮ ਆ ਇਹ ਸਾਰੇ।
ਊਂ ਤਾਂ ਬਿਜਲੀ ਚੌਵੀ ਘੰਟੇ ਸੀ, ਮੈਨੂੰ ਲੱਗਦਾ ਚੌਵੀ ਮਿੰਟ ਵੀ ਨਹੀਂ ਆਉਂਦੀ।
ਨਾ ਨਾ, ਚੌਵੀ ਜਮੇ ਨਹੀਂ ਆਉਂਦੀ, ਪੰਜ ਮਿੰਟ ਵੀ ਨਹੀਂ ਆਉਂਦੀ।
ਪੰਜ ਮਿੰਟ ਵੀ ਨਹੀਂ ਆਉਂਦੀ ਪੁੱਤ। ਹਾਂ, ਬੱਚੇ ਤੈਨੂੰ ਪਤਾ ਤੜਕੇ ਉੱਠਦੇ ਨੀ ਗੇ, ਕਹਿਣਗੇ ਸਕੂਲ ਨਹੀਂ
ਬਿੱਲ ਵਾਧੂ ਕੱਟ
ਬੱਚਿਆਂ ਨੇ ਸਾਢੇ ਪੰਜ ਸਕੂਲ ਜਾਣਾ ਹੁੰਦਾ, ਸਾਢੇ ਪੰਜ ਅਸੀਂ ਉਠਾਉਂਦੇ ਆ, ਨਹਾ ਕੇ ਤਿਆਰ ਹੋ ਕੇ ਸਾਢੇ ਛੇ ਨੂੰ ਵੈਨ ਆ ਜਾਂਦੀ ਹੈ।
ਜਾਂਦੇ।
ਰਾਤ ਨੂੰ ਉਹ ਸੌਂਦੇ ਨਹੀਂ, ਇੱਕ ਵੱਜ ਗਿਆ ਰਾਤ ਸਾਨੂੰ। ਬੱਚੇ ਕਰਨ ਗਰਮੀ ਦਾਦੀ ਗਰਮੀ, ਫਿਰ ਕ- ਨਾ ਤਾਂ ਸਾਡਾ ਜਨਰੇਟਰ ਖੜ ਗਿਆ, ਨਾ ਸਾਡਾ ਇਨਵਰਟਰ ਖੜ ਗਿਆ। ਲਾਈਟ ਸਾਡੇ ਹੈ ਨਾ, ਕਿਤੇ ਅੰਦਰ ਕਿਤੇ ਬਾਹਰ, ਕਿਤੇ ਅੰਦਰ ਬਾਹਰ। ਤੇ ਸੁਖਾਨੰਦ ਕਿਉਂ ਨਹੀਂ ਜਾਂਦੀ ਲਾਈਟ? ਕੀ ਗੱਲ, ਇੱਥੇ ਵਾਹਣ ਹੈ ਨਹੀਂ ਗੇ? ਇੱਥੇ ਅੱਗ ਨਹੀਂ ਲੱਗਦੀ ਉਹਨਾਂ ਨੂੰ?
ਗੁਆਂਢੀਆਂ ਨੂੰ ਪੈਣਾ ਪਾਣੀ।
ਚੀਦੇ ਮੌੜ ਠੱਠੀ, ਇੱਥੇ ਅੱਗ ਲੱਗਦੀ ਹੈ।
ਇਹਨਾਂ ਤਿੰਨਾਂ ਪਿੰਡਾਂ ਦੀ ਕੱਟੀ ਜਾਂਦੀ।
ਹਾਂ, ਇਹਨਾਂ ਤਿੰਨਾਂ ਪਿੰਡਾਂ ਦੀ।
ਗੁਆਂਢੀਆਂ ਨੂੰ ਪਾਣੀ।
ਸਾਡੀ ਲਾਈਟ ਨਾ ਕੱਟੀ ਜਾਵੇ ਬਸ, ਅਸੀਂ ਤਾਂ ਇੱਥੇ ਹੀ ਬੈਠੇ, ਰਾਤ ਨੂੰ ਭਾਵੇਂ ਸਾਨੂੰ ਇੱਥੇ ਰਹਿਣਾ ਪਵੇ।
ਪਾਣੀ ਕਿੱਥੋਂ ਲਿਆਈਏ?
ਹਾਂਜੀ।
ਗੁਆਂਢੀਆਂ ਦੇ ਲੈਣ ਜਾਈਦੇ, ਉਹ ਕਹਿੰਦੇ ਅਸੀਂ ਤਾਂ ਆਪ ਪਾਣੀ ਨੂੰ ਬੈਠੇ ਹਾਂ। ਕਿੱਥੋਂ ਭਰ ਗਏ?
ਅਸੀਂ ਤਾਂ ਇਨਵਰਟਰ ਛੱਡ ਲਾਂਗੇ, ਜਨਰੇਟਰ ਛੱਡ ਲਾਂਗੇ, ਇਹ ਗਰੀਬ ਕੀ ਕਰਨਗੇ?
ਉਹ ਇਹਨਾਂ ਕੋਲ ਤਾਂ ਇਨਵਰਟਰ ਵੀ ਹੈ ਨਹੀਂ, ਲਾਈਟ ਫਿਰ
ਸਾਡੇ ਤਾਂ ਤੁਹਾਨੂੰ ਦੱਸਿਆ ਲਾਈਟ ਤੇ ਆਈ ਨਹੀਂ, ਇਨਵੇਟਰ ਵੀ ਹੈ ਨਹੀਂ, ਜਨਰੇਟਰ ਦਾ ਕਿੱਥੋਂ ਹੋਣਾ?
ਹਾਂਜੀ, ਹਾਂਜੀ। ਸਾਨੂੰ ਕੀ ਗ੍ਰਿਡ ਦਾ ਫਾਇਦਾ ਇੱਥੇ ਸੁਖਾਨੰਦ ਗ੍ਰਿਡ ਲੱਗੇ ਦਾ, ਜੋ ਅਸੀਂ ਉਹੀ ਗਰਮੀ 'ਚ ਮਰਨਾ ਹੈ।
ਹੁਣ ਟਾਈਮ ਨਾਲ ਸਾਢੇ ਦਸ ਕੱਟਤੀ ਹੈ।
ਉਹਨਾਂ ਦਾ ਸਾਰੀ ਚੀਜ਼ ਤੇ ਕਬਜ਼ਾ ਕੀਤਾ ਹੋਇਆ ਜੀ ਸਾਡੇ ਤੇ ਕੁਛ।
ਸਾਰੀ ਚੀਜ਼ ਤੇ ਕਬਜ਼ਾ ਕਰ ਲਿਆ?
ਸਾਰੇ ਤੇ ਕਬਜ਼ਾ ਹੀ ਹੈ, ਹਾਂਜੀ। ਸਾਰੇ ਤੇ ਕੋਈ ਬੈਂਕ ਨਹੀਂ ਸਾਡੇ ਉਹ ਹੈਗੀ, ਕੋਈ ਹੋਰ ਨਹੀਂ, ਕੋਈ ਸੋਸਾਇਟੀ ਨਹੀਂ, ਬਸ ਇਹੀ ਕੁਛ ਹੀ ਹੈ, ਸਾਰਾ ਕੁਛ ਹੀ ਇੱਥੇ ਹੀ ਆ।
ਤੁਸੀਂ ਇੱਥੇ ਪਹੁੰਚੇ ਹੋ ਜੀ, ਕਿਵੇਂ ਕਿਵੇਂ ਦੇਖਦੇ ਹੋ?
ਬਾਈ ਤਾਂ ਕਰ ਲਈ ਗੱਲ, ਕਰ ਲਾ ਯਾਰ।
ਇੱਥੇ ਪਹੁੰਚੇ ਆ ਲਾਈਟ ਦੀ ਸਮੱਸਿਆ ਦੇ ਮਾਰੇ। ਅੱਗੇ ਵੀ ਤੁਹਾਨੂੰ ਪਤਾ ਹੀ ਹੈ ਕਿੰਨੇ ਚਿਰ ਦੇ ਲਾਈਟ ਦੀ ਬਹੁਤ ਵੱਡੀ ਸਮੱਸਿਆ, ਤੇ ਇਹ ਖਣੀ ਤਾਂ ਸਾਡੇ ਪਿੰਡਾਂ ਦਾ ਵਿਤਕਰਾ ਹੋ ਰਿਹਾ ਤੇ ਜਾਂ ਸਾਰੇ ਪੰਜਾਬ 'ਚ ਹੀ ਇਹ ਹਾਲ ਹੈ, ਬਹੁਤ ਬੁਰਾ ਹਾਲ।
ਨਹੀਂ, ਸੁਖਾਨੰਦ ਤਾਂ ਲਾਈਟ ਸੀਗੀ।
ਸੁਖਾਨੰਦ ਹੈਗੀ ਆ, ਆਖਦੇ ਸਾਡੇ ਇਹਨਾਂ ਨੇ ਜ਼ਮੀਨ ਦਿੱਤੀ ਹੈ। ਲੈਣਾ ਤਾਂ ਮਗਰ ਵੀ ਕਿਤੋਂ ਨਾ ਕਿਤੋਂ ਨਿਕਲ ਕੇ ਆਈਆਂ, ਇੱਕ ਦੂਜੇ ਦੇ ਪਿੰਡਾਂ ਵਿੱਚ ਦੀ ਆ ਰਹੀਆਂ। ਪਾਣੀ ਵੀ ਪਿੰਡ ਕੱਸੀਆਂ ਦਾ ਆਉਂਦਾ, ਜਿਹੜਾ ਨਹਿਰਾਂ ਦਾ ਆਉਂਦਾ, ਉਹ ਗਾਂਹ ਦੀ ਗਾਂਹ ਹੀ ਆਉਂਦਾ। ਹਰ ਇੱਕ ਚੀਜ਼, ਇਹ ਤਾਂ ਨਹੀਂ ਇੱਕ ਪਿੰਡ ਨੂੰ ਹੋਵੇ ਤੇ ਦੂਸਰੇ ਪਿੰਡ ਦੂਜੇ 'ਚ ਇੱਥੋਂ ਦੇ ਵਸਨੀਕ ਨਹੀਂ ਗੇ, ਉਹ ਵੀ ਸਾਰੇ ਇੱਥੋਂ ਦੇ ਹੀ ਵਸਦੇ ਆ।
ਐਮਐਲਏ ਨਾਲ ਗੱਲ ਨਹੀਂ ਕੀਤੀ ਇੱਥੋਂ ਦੇ ਨਾਲ?
ਇੱਥੋਂ ਦਾ ਨਹੀਂ ਗੱਲ ਨਹੀਂ ਸਾਡੀ ਹੋਈ।
ਇੱਥੇ ਜਿਹੜਾ ਮੁਲਾਜ਼ਮ ਮੌਜੂਦ ਆ, ਉਹਦੇ ਨਾਲ ਗੱਲਬਾਤ ਕਰਦੇ ਆ, ਵੇਖੋ ਕੀ ਕਹਿੰਦਾ ਹੈ, ਗੱਲਬਾਤ ਕਰਦੇ ਆ। ਬਾਈ ਜੀ, ਜਿਹੜੇ ਵਾਰੀ-ਵਾਰੀ ਕੱਟ ਲਗਾਏ ਜਾ ਰਹੇ ਲਾਈਟ ਦੇ, ਕਿਵੇਂ ਦੇਖਦੇ ਹੋ?
ਇਹ ਕੱਟ ਪਿੱਛੋਂ ਆ ਰਿਹਾ ਬੀਸੀ ਪਟਿਆਲਾ ਨੂੰ, ਉਸ ਕਰਕੇ ਕੱਟ ਲੱਗ ਰਿਹਾ।
ਤਿੰਨਾਂ ਪਿੰਡਾਂ ਦੇ ਆਉਂਦੇ?
ਇਹ ਇਕੱਲੇ ਇਸ ਦੇ ਆ ਰਹੇ, ਉਹਦੇ ਹੋਰ ਤਰ੍ਹਾਂ ਦੇ ਕੱਟ ਆਉਂਦੇ ਸ਼ਹਿਰੀ ਦੇ।
ਨਹੀਂ, ਲੋਕ ਤਾਂ ਕਹਿੰਦੇ ਸੁਖਾਨੰਦ ਤਾਂ ਲਾਈਟ ਹੁੰਦੀ ਹੈ।
ਇਹ ਕੱਟ ਆਉਂਦੇ ਆ, ਇਹਦੀ ਵੀ ਲੱਗਦੇ ਕੱਟ, ਬਾਰੀ ਬਾਰੀ ਸਭ ਤੋਂ ਕੱਟ ਲੱਗਦੇ।
ਕੱਟ ਦਾ ਕੋਈ ਟਾਈਮ ਤਾਂ ਹੋਵੇ।
ਕੱਟ ਦਾ ਜੀ ਅਣਮਿੱਥਾ ਟਾਈਮ ਨਹੀਂ, ਅੱਡੋ ਅੱਡੀ ਕੱਟ ਆਉਂਦੇ ਆ।
ਕਿ ਅਣਮਿੱਥੇ ਟਾਈਮ?
ਸਾਡੇ ਕੋਲ ਟਾਈਮ ਹੈ ਲਿਖੇ ਵੇ ਸਾਰੇ, ਜਿਵੇਂ ਵੀਹ ਪੰਜਾਹ ਤੋਂ ਲੈ ਕੇ ਬਾਈ ਵਜੇ ਤੱਕ ਕੱਟ ਲੱਗਿਆ, ਫਿਰ ਬਾਈ ਤੋਂ ਲੈ ਕੇ ਤੇਈ ਵਜੇ ਤੱਕ ਕੱਟ ਲੱਗਿਆ ਘੰਟੇ ਦਾ, ਫਿਰ ਜ਼ੀਰੋ ਜ਼ੀਰੋ ਬਾਰਾਂ ਤੋਂ ਲੱਗਿਆ ਹੈਗਾ ਅ- ਅੜਤਾਲੀ ਮਿੰਟ ਦਾ ਕੱਟ, ਤਿੰਨ ਕੱਟ।
ਰਾਤ ਨੂੰ ਦੋ ਦੋ ਢਾਈ ਢਾਈ ਵਜੇ ਲਾਈਟ ਜਾਂਦੀ ਹੈ।
ਹਾਂ, ਜਾਂਦੀ ਹੈ, ਕੱਟ ਆਉਂਦੇ ਆ ਪਿੱਛੋਂ, ਇਹ ਸਾਨੂੰ ਲਾਉਣੇ ਪੈਂਦੇ ਆ। ਅਸੀਂ ਹੁਕਮ ਕਰਦੇ ਉਹਨਾਂ, ਜਿਵੇਂ ਹੁਕਮ ਕਰਦੇ ਉਵੇਂ ਕਰਨਾ ਪੈਂਦਾ।
ਤੇ ਸੁਖਾਨੰਦ ਕਾਹਤੋਂ ਨਹੀਂ ਕੱਟ ਲੱਗਦਾ ਇੰਨਾ?
ਉਹਦੇ ਵੀ ਲੱਗਦਾ ਵੀ ਕੱਟ, ਉਹ ਸ਼ਹਿਰੀ 'ਚ ਹੈ, ਅਰਬਨ ਸ਼ਹਿਰੀ 'ਚ ਕੱਟ ਘੱਟ ਲੱਗਦੇ ਨੇ। ਇਹ ਤਿੰਨ ਤਾਰ 'ਚ ਆਉਂਦੇ ਚੌਵੀ ਘੰਟੇ 'ਚ ਇਹਦੇ ਕੱਟ।
ਇਹ ਇਹ ਤਾਂ ਕਹਿੰਦੇ ਸੀ ਚੌਵੀ ਘੰਟੇ ਲਾਈਟ ਚੱਲੂ।
ਇਹ ਕਾਗਜ਼ ਨਾ ਜੀ ਦੇਖੋ, ਤੁਹਾਡੇ ਸਾਹਮਣੇ ਹੀ ਹੈ, ਠੀਕ ਹੈ ਨਾ? ਕੱਟ ਸਾਨੂੰ ਲਾਉਣੇ ਪੈਂਦੇ ਨੇ, ਕੱਟ ਸਾਰੇ ਲਾਉਂਦੇ ਨੇ, ਸਾਰੇ ਪੰਜਾਬ 'ਚ ਨਹੀਂ।
ਕਿਸਾਨ ਜਥੇਬੰਦੀਆਂ ਤੇ ਪਿੰਡ ਦੇ ਲੋਕ ਜਿਹੜੇ ਹਲਕਾ ਵਿਧਾਇਕ ਦੇ ਘਰ ਪਹੁੰਚੇ ਸੀ, ਹਲਕਾ ਵਿਧਾਇਕ ਆਪ ਤਾਂ ਨਹੀਂ ਮਿਲੇ, ਪਰ ਉਹਨਾਂ ਦੇ ਪਿਤਾ ਜਿਹੜੇ ਉਹ ਮਿਲੇ ਨੇ। ਤਾਂ ਪਿਤਾ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕੀ ਗੱਲਬਾਤ ਹੋਈ ਹੈ। ਹਾਂਜੀ, ਕਿਵੇਂ ਵੇਖਦੇ ਹੋ ਜੀ ਲਾਈਟ ਦੇ ਜਿਹੜੇ ਇੰਨੇ ਕੱਟ ਲੱਗ ਰਹੇ?
ਬਹੁਤ ਮਾੜੀ ਗੱਲ ਹੈ ਇਸ ਚੀਜ਼ ਦੀ, ਅਤੇ ਮੈਂ ਤਾਂ ਤੁਹਾਡੇ ਨਾਲ ਹਾਂ, ਅੱਜ ਵੀ ਨਾਲ ਹਾਂ, ਕੱਲ੍ਹ ਨੂੰ ਵੀ ਨਾਲ ਹਾਂ, ਜਿੱਥੇ ਹੁਣ ਕਹੋਗੇ ਉੱਥੇ ਵੀ ਜਾਣ ਨੂੰ ਤਿਆਰ ਹਾਂ। ਠੀਕ ਹੈ, ਹੋਰ ਦੱਸੋ ਕੋਈ?
ਇੰਨੇ ਕੱਟ ਜਿਹੜੇ ਕਾਹਤੋਂ ਲੱਗ ਰਹੇ ਜੀ?
ਵੀ ਇੰਨੀ ਮੈਨੂੰ ਤਾਂ ਨੌਲੇਜ ਨਹੀਂ ਗੀ, ਇਹ ਤਾਂ ਜਿਹੜੇ ਬਿਜਲੀ ਮਹਿਕਮੇ ਵਾਲੇ ਉਹਨਾਂ ਨੂੰ ਪਤਾ ਹੋਊ।
ਠੀਕ ਹੈ।
ਇਹ ਤਿੰਨਾਂ ਪਿੰਡਾਂ ਦੇ ਲੋਕ ਆਏ ਸੀਗੇ, ਤਿੰਨਾਂ ਪਿੰਡਾਂ 'ਚ ਹੀ ਕੱਟ ਲੱਗ ਰਹੇ ਆ ਜੀ, ਸੁਖਾਨੰਦ 'ਚ ਨਹੀਂ ਲੱਗ ਰਹੇ।
ਨਹੀਂ ਵੀ ਉਹ ਵੀ ਤਾਂ ਮੇਰੇ ਹੀ ਆ, ਸੁਖਾਨੰਦ ਵੀ, ਮੌੜ ਵੀ, ਚੀਦਾ ਵੀ, ਠੱਠੀ ਵੀ। ਅਤੇ ਮੈਂ ਤਾਂ ਨਾ ਵੀ ਜੇ ਉਹਨਾਂ ਨੂੰ ਨਹੀਂ ਮਿਲਦੀ ਤਾਂ ਭਾਵੇਂ ਸਾਡੇ ਪਿੰਡ ਦੀ ਵੀ ਕੱਟ ਦੇਣ, ਮੈਨੂੰ ਕੋਈ ਇਤਰਾਜ਼ ਨਹੀਂ, ਜੇ ਇਸ ਚੀਜ਼ ਨਾਲ ਉਹ ਖੁਸ਼ ਹੁੰਦੇ ਆ ਤਾਂ।
ਨਹੀਂ ਨਹੀਂ, ਉਹ ਤਾਂ ਮਤਲਬ ਸਾਰਿਆਂ
ਠੀਕ ਹੈ ਨਾ? ਅਤੇ ਨਹੀਂ ਤਾਂ ਸਾਰਿਆਂ ਦੀ ਚੱਲਣੀ ਚਾਹੀਦੀ ਹੈ, ਨਹੀਂ ਸਾਡੇ ਵੀ ਭਾਵੇਂ ਨਾ ਚੱਲੇ, ਠੀਕ ਹੈ।
ਹੁਣ ਜਿਹੜੇ ਕਿਸਾਨ ਵੀਰ ਇੱਥੇ ਪਹੁੰਚੇ ਆ ਜਾਂ ਪਿੰਡ ਦੇ ਲੋਕ ਪਹੁੰਚੇ ਆ, ਕੀ ਵਿਸ਼ਵਾਸ ਦਵਾਇਆ ਉਹਨਾਂ ਨੂੰ?
ਨਹੀਂ, ਮੈਂ ਤਾਂ ਉਹਨਾਂ ਨਾਲ ਤਿਆਰ ਹਾਂ, ਹੁਣ ਵੀ ਤਿਆਰ ਹਾਂ, ਕੱਲ੍ਹ ਨੂੰ ਵੀ ਤਿਆਰ ਹਾਂ। ਮੈਂ ਤਾਂ ਨਾ ਵੀ ਉਹਨਾਂ ਨੂੰ ਲਾਈਟ ਮਿਲਣੀ ਚਾਹੀਦੀ ਆ। ਉਹਨਾਂ ਨੂੰ ਇਹ ਗੱਲ ਜ਼ਰੂਰ ਆਖੀ ਆ ਵੀ ਪੰਜ ਚਾਰ ਦਿਨ ਜਾਣੀ ਕੱਟ ਲੱਗਣਗੇ, ਵੀ ਜਦ ਤੱਕ ਕਣਕ ਵੱਢੀ ਨਹੀਂ ਜਾਂਦੀ, ਵੀ ਅੱਗਾਂ ਉੱਗਾਂ ਦਾ ਡਰ ਕਰਕੇ ਹੋ ਸਕਦਾ ਕੱਟ ਲਾਉਂਦੇ ਹੋਣ। ਉਦੋਂ ਬਾਅਦ ਦੇ ਵਿੱਚ ਸਹੀ ਚੱਲਣੀ ਚਾਹੀਦੀ ਹੈ, ਚਲਾਵਾਂਗੇ ਵੀ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਘਟੀਆ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।